ਪਰ ਜਿਹੜਾ ਇਲੈਕਸ਼ਨ ਦਾ ਮੁੱਦਾ ਭਾਜੀ, ਅਕਸਰ ਕੱਲ ਵੀ ਅਸੀਂ ਗੱਲਬਾਤ ਕਰ ਰਹੇ ਸੀ, ਜਿਹੜੀਆਂ ਚੀਜ਼ਾਂ ਅਸਲ ਦੇ ਵਿੱਚ ਹੋ ਵੀ ਰਹੀਆਂ ਨੇ, ਆਪਾਂ ਹੈਪਨ ਹੁੰਦੀਆਂ ਵੀ ਦੇਖ ਰਹੇ ਹਾਂ ਗਰਾਊਂਡ ਰਿਐਲਿਟੀ ਦੇ ਉੱਤੇ। ਕਾਫੀ ਚੀਜ਼ਾਂ ਜਦੋਂ ਦੀਆਂ ਇਲੈਕਸ਼ਨਸ ਕਾਲ ਹੋਈਆਂ ਤੇ ਹੁਣ ਤੱਕ ਜਿਹੜੀ ਆ ਵੇਵਸ ਹੈਗੀਆਂ ਨੇ, ਡਿਫਰੈਂਟ ਤਰੀਕੇ ਨਾਲ ਬਣ ਰਹੀਆਂ ਨੇ। ਪਹਿਲਾਂ ਆਪਾਂ ਗੱਲਬਾਤ ਕੀਤੀ ਸੀ ਵੀ ਜਿੱਥੇ ਜਿਹੜੀ ਕੰਜ਼ਰਵੇਟਿਵ ਦੀ ਜਿਹੜੀ ਆ ਪੋਲਿੰਗ ਥੱਲੇ ਜਾ ਰਹੀ ਸੀ ਤੇ ਉੱਥੇ ਵੀ ਆਪਾਂ ਦੇਖਿਆ ਵੀ ਇਹ ਗਰਾਊਂਡ ਦੇ ਨਾਲ ਰਿਐਲਿਟੀ ਮੈਚ ਹੁੰਦੀ ਹੈ ਕਿ ਨਹੀਂ ਹੁੰਦੀ ਹੈਗੀ। ਹੁਣ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਸ਼ਿਫਟ ਹੈਗੀ ਆ, ਉਹ ਚੇਂਜ ਹੋ ਰਹੀ ਆ। ਔਰ ਦੂਸਰੀ ਜਿਹੜੀ ਆਪਾਂ ਇੱਕ ਨਿਗਾਹ ਹੋਰ ਮਾਰੀ ਸੀ ਵੀ ਜਿਹੜੀ ਗਰਾਊਂਡ ਰਿਐਲਿਟੀ ਹੈਗੀ ਆ ਵਰਸਸ ਜੋ ਤੁਸੀਂ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖਦੇ ਹੋ ਵਰਸਸ ਜੋ ਤੁਸੀਂ CBC ਤੇ ਦੇਖਦੇ ਹੋ, ਰਾਈਟ, ਬਹੁਤ ਵੱਡਾ ਫਰਕ ਪੈ ਰਿਹਾ ਵਾ।
Versus ground.
ਤਾਂ ਜਦੋਂ ਤੁਸੀਂ Twitter ਖੋਲਦੇ ਹੋ ਜਾਂ ਤੁਸੀਂ TikTok ਦੇਖਦੇ ਹੋ, ਜਿਹੜੇ ਗਰਾਊਂਡ ਰਿਐਲਿਟੀ ਤੇ ਹੈਗਾ, ਉੱਥੇ ਬਹੁਤ ਡਿਫਰੈਂਟ ਪਰਸਪੈਕਟਿਵ ਨਜ਼ਰ ਆ ਰਿਹਾ ਲੋਕਾਂ ਦਾ ਰੁਝਾਨ ਤੇ ਲੋਕੀ ਜਿਹੜੇ ਹਿਸਾਬ ਨਾਲ ਖੁਦ ਪ੍ਰਮੋਟ ਕਰ ਰਹੇ ਨੇ ਪਾਰਟੀਆਂ ਨੂੰ, ਰਾਈਟ?
ਡੈਫੀਨਿਟਲੀ. ਦੇਖੋ, I think ਇਹ ਚੀਜ਼ ਵਿਦਆਊਟ ਸੇਇੰਗ, ਮੀਡੀਆ ਲਾ ਲਓ ਜਾਂ ਵੋਇਸਸ ਲਾ ਲਓ ਜਾਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਨਫਲੂਐਂਸਰਸ ਨੇ, ਹਰੇਕ ਦਾ ਕੋਈ ਨਾ ਕੋਈ ਆਪਦਾ ਇੱਕ ਸਟੈਂਸ ਹੁੰਦਾ ਵਾ।
ਜੀ
ਬਹੁਤ ਘੱਟ ਹੁੰਦਾ ਬਈ ਜੇ ਕਿਤੇ ਨਾ ਕਿਤੇ ਇੱਕ ਇਕੁਅਲ ਦੇ ਤੌਰ ਦੇ ਉੱਤੇ ਵੀ ਉਧਰੋਂ ਉਹਨਾਂ ਨੂੰ ਵੀ ਭੰਡਣਾ ਤੇ ਉਧਰੋਂ ਵੀ ਭੰਡਣਾ, ਬਹੁਤ ਘੱਟ ਹੁੰਦਾ, ਵੀ ਨੋ ਦੈਟ, ਹਨਾ?
ਜੀ ਜੀ
ਤੇ ਆਪਾਂ ਨੂੰ ਪਾਰਟੀਆਂ ਦਾ ਵੀ ਪਤਾ ਡੈਫੀਨਿਟਲੀ, ਉਹਦੇ ਵਿੱਚ ਹਰੇਕ ਪਾਰਟੀ ਦੂਸਰੀ ਪਾਰਟੀ ਵਾਸਤੇ ਪ੍ਰੋਪਗੈਂਡਾ ਪੂਰਾ, they use every tool in the tool box. ਜਿਵੇਂ ਡਗ ਫੋਰਡ ਨਹੀਂ ਕਹਿੰਦਾ ਹੁੰਦਾ, ਕਹਿੰਦਾ ਮੈਂ ਹਰੇਕ, ਡਗ ਫੋਰਡ ਯਾਰ ਸੌਂ ਗਿਆ, ਉਹਦੀ ਨਿਊਜ਼ ਨਹੀਂ ਆ ਰਹੀ ਨਾ ਕੋਈ ਹੁਣ।
ਜੀ, ਉਹ ਉਹਦੇ ਕਹਿੰਦੇ ਸੁਸਰੀ ਬਣ ਗਿਆ।
So use every tool.
ਪਰ Before ਅੱਜ ਆਪਾਂ ਸ਼ੁਰੂ ਕਰੀਏ ਨਾ ਪ੍ਰੋਗਰਾਮ, ਅੱਜ ਸ਼ੁਰੂ ਕਰੀਏ, ਮੈਨੂੰ ਲੱਗਦਾ ਜਿਹੜਾ ਤੁਹਾਡਾ ਰੰਗ ਬਦਲਿਆ ਲੱਗਦਾ ਵਾ ਸਾਨੂੰ ਅੱਜ ਸ਼ੋਅ ਦੇ ਵਿੱਚ ਜਿਹੜਾ ਸਾਡਾ
Lead. ਨਹੀਂ, ਉਹ ਅਸੀਂ ਉੱਤੇ ਥੋੜਾ ਬਹੁਤਾ ਤਾਂ ਲਾਲ ਲੂਲ ਰੱਖਿਆ, ਬਟ
ਜਿਹੜਾ ਤੁਸੀਂ ਮੈਜੋਰਟੀ ਚ ਆ ਗਏ ਨਾ, ਜਿਵੇਂ ਜਿਵੇਂ ਪੋਲ ਸ਼ਿਫਟ ਹੋਏ ਆ, ਉਵੇਂ ਉਵੇਂ ਤੁਸੀਂ ਸ਼ਿਫਟ ਹੋਣ ਲੱਗ ਗਏ।
ਉਹ
ਜਿਹੜਾ ਇਹ ਮੈਨੂੰ ਥੋੜਾ ਜਿਹਾ ਦਾਲ 'ਚ ਕੁਝ ਕਾਲਾ ਲੱਗਦਾ।
ਕਹਿੰਦੇ ਗੰਗਾ, ਕੀ ਕਹਿੰਦੇ, ਗੰਗਾ ਗੰਗਾ ਗਏ ਗੰਗਾ ਗਏ ਗੰਗਾ ਰਾਮ ਤੇ ਜਮਨਾ ਗਏ ਜਮਨਾ ਦਾਸ।
ਜੀ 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 ਸੋ ਰੱਬ ਸੁੱਖ ਰੱਖੇ।
No, that's okay.
ਮੈਨੂੰ ਲੱਗਦਾ ਐਤਕੀ ਜਿਹੜੀਆਂ ਵੋਟਾਂ, ਖਾਸ ਕਰਕੇ ਭਾਜੀ ਜਿੰਨੀਆਂ ਵੀ ਆਪਾਂ ਇੱਥੇ ਸਰਵੇ ਕਰਾ ਰਹੇ ਆ ਆਮ ਲੋਕਾਂ ਦੇ, ਆਪਾਂ ਨੂੰ ਉੱਥੋਂ ਇੱਕ ਜਿਹੜੀ ਪਿਕਚਰ ਅਸਲ ਦੇ ਵਿੱਚ ਨਜ਼ਰ ਆ ਜਾਂਦੀ ਆ ਵੀ ਕਿੱਧਰਲਾ ਫਲੋ ਜ਼ਿਆਦਾ ਹੈਗਾ ਆ, ਰਾਈਟ?
Yes. ਐਂਡ ਦੇਖੋ, I think ਆਪਾਂ ਇੱਕ you I think ਸ਼ਾਇਦ ਸਰੋਤੇ ਵੀ ਸਾਡੇ ਸਾਨੂੰ ਸਿਕ ਹੋ ਗਏ ਹੋਣਗੇ ਗੱਲ ਕਰਦੇ ਤਾਂ ਪੋਲਿੰਗ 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 ਆਪਾਂ ਅਕਸਰ ਕਰਦੇ ਰਹੇ ਹਾਂ ਯਾਰ, ਪੋਲ ਆ ਕਹਿ ਰਹੇ ਨੇ, ਰਿਐਲਿਟੀ ਆ ਹੋ ਰਹੀ ਆ ਤੇ ਗਰਾਊਂਡ ਦੇ ਉੱਤੇ ਆ ਹੋ ਰਹੀ ਆ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਗੱਲ ਆ ਹੋ ਰਹੀ ਆ, ਤੁਹਾਡੇ WhatsApp ਗਰੁੱਪਾਂ ਦੀ ਗੱਲ ਆ ਹੋ ਰਹੀ ਆ।
ਹਾਂਜੀ ਜੀ ਜੀ ਜੀ
WhatsApp ਤੁਸੀਂ ਵੀ ਦੇਖਿਆ ਹੋਣਾ, ਇੱਕ ਪਾਸਿਓਂ ਇੱਕ ਸਪੋਰਟਰ ਸਿੱਟ ਦਿੰਦਾ, ਫਿਰ ਦੂਜੇ ਪਾਸੇ ਦੂਜਾ ਬੰਦਾ ਸਿੱਟ ਦਿੰਦਾ, ਨਹੀਂ ਜੀ ਇਹਨੂੰ ਸੋ ਜਿਹੜੀ I think ground reality ਆ, ਇਹ ਸ਼ਾਇਦ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਕਈ ਵਾਰ ਆਪਾਂ ਪੋਲਸ ਤੋਂ ਥੋੜੀ ਹਟ ਕੇ ਵੀ ਹੋ ਸਕਦੀ ਹੈ ਡੈਫੀਨਿਟਲੀ। ਔਰ 7 ਮਿਲੀਅਨ ਵੋਟ ਕਾਸਟ ਹੋ ਜਾਣੀ ਐਡਵਾਂਸ ਦੇ ਵਿੱਚ, it is a huge number.
ਕਾਸਟ ਹੋਇਆ ਐਡਵਾਂਸ ਦੇ ਵਿੱਚ।
85%, ਮੈਂ ਅਕਸਰ ਕਹਿੰਦਾ ਆ ਰਿਹਾ ਵਾਂ, ਸ਼ਾਇਦ 85% ਨੂੰ ਅਸੀਂ ਕ੍ਰਾਸ ਕਰ ਜਾਂਗੇ। ਇਸ ਦੇ ਵਿੱਚ ਹਿਸਟੋਰੀਕਲੀ ਜੇ ਅਸੀਂ ਦੇਖੀਏ, ਦੋਨੇ ਗਵਰਨਮੈਂਟ, ਇਹ ਨਹੀਂ ਹੋ ਸਕਦਾ ਵੀ ਹਾਂ ਸਿਰਫ ਤੇ ਸਿਰਫ ਇੱਕੋ ਹੀ ਪਾਰਟੀ ਵੱਡੀ ਟਰਨਆਊਟ ਤੋਂ ਐਡਵਾਂਟੇਜ ਲੈਂਦੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਸ਼ਾਇਦ ਦੇਖਿਆ ਹੋਊਗਾ, ਬਹੁਤ ਸਾਰੇ ਲੋਕ ਕਹਿ ਰਹੇ ਨੇ ਜੀ because ਬਹੁਤ ਵੱਡੀ ਟਰਨਆਊਟ ਆ, Liberals ਲੈ ਗਏ game. It's not true, sorry to say, because if you look at the history, it's not true, but they use every tool in the toolbox to make a point. So this is going to be a close call. ਲੱਗ ਰਿਹਾ।
ਲੱਗ ਰਿਹਾ।
ਸੋ ਲੱਗ ਰਿਹਾ it's going to be a very close call. Peter Poilievre ਹੋਣਾ ਦਾ ਰਿਜ਼ਲਟ ਜਿਹੜਾ ਹੈਗਾ ਸ਼ਾਇਦ ਥੋੜਾ ਲੇਟ ਆਊਗਾ, because ਉਹਨਾਂ ਦੇ ਇੱਕ ਜਿਹੜਾ ਬੈਲਟ ਆ has a huge number, 91 91 92 ਲੋਕ ਉਹਦੇ ਉੱਤੇ ਹੈਗੇ ਨੇ, but it's going to be very close. It's very close.
ਜੀ, ਔਰ ਮੈਨੂੰ ਲੱਗਦਾ ਵੀ ਹੁਣ ਜਿਹੜੇ ਹਿਸਾਬ ਦੇ ਨਾਲ ਚੀਜ਼ਾਂ ਨਿਕਲ ਕੇ ਅੱਗੇ ਆ ਰਹੀਆਂ ਨੇ, ਮੈਨੂੰ ਲੱਗਦਾ ਦਿਨੋਂ ਦਿਨ ਜਿਹੜੀ ਇੱਕ ਖਾਸ ਕਰਕੇ ਡਿਫਰੈਂਟ ਰਿਪੋਰਟ ਬਣ ਰਹੀ ਆ, ਉਹਦੇ ਨਾਲ ਕਾਫੀ ਚੀਜ਼ਾਂ ਸ਼ਿਫਟ ਹੋ ਰਹੀਆਂ ਨੇ, ਇੱਕ ਧੜੇ ਤੋਂ ਦੂਜੇ ਧੜੇ ਤੱਕ ਜਾ ਰਹੀਆਂ। ਔਰ ਖਾਸ ਕਰਕੇ ਜਦੋਂ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਆ, ਅੱਗੇ ਚੀਜ਼ਾਂ ਹੁੰਦੀਆਂ ਸੀ, ਬੜਾ ਇੱਕ ਨੈਰੇਟਿਵ ਚਲਾਇਆ ਜਾਂਦਾ ਸੀ, ਜਿਵੇਂ ਤੁਸੀਂ CBC ਦੇਖ ਰਹੇ ਹੋ, ਰਾਈਟ, ਇੱਕ ਬੜਾ ਹੀ ਸਕ੍ਰਿਪਟਡ ਚੀਜ਼ਾਂ ਦਿਖਾਈਆਂ ਜਾਂਦੀਆਂ ਸੀ। ਪਰ ਅੱਜ ਜਦੋਂ ਤੁਸੀਂ ਸੋਸ਼ਲ ਮੀਡੀਆ ਟਿਕਟੌਕ ਖੋਲਦੇ ਹੋ, Instagram ਦੇਖਦੇ ਹੋ ਔਰ ਖਾਸ ਕਰਕੇ Twitter, ਸਭ ਤੋਂ ਜ਼ਿਆਦਾ ਫਾਸਟ ਹੁਣ Twitter ਚੱਲ ਰਿਹਾ।
Yeah, Facebook, Twitter,
ਮੈਂ ਅੱਗੇ ਕਦੇ ਸਾਲਾਂ ਦੇ ਵਿੱਚ Twitter use ਨਹੀਂ ਸੀ ਕੀਤਾ।
X. <laughs> ਹਾਂ,
ਨਾਓ ਫॉर ਐਨੀਥਿੰਗ, ਤੁਸੀਂ ਕੋਈ ਵੀ ਖਬਰ ਦੇਖਣੀ ਹੈ, ਕੋਈ ਵੀ ਚੀਜ਼ ਚੱਲਣੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਉੱਥੇ Twitter ਤੇ ਆ ਜਾਂਦੀ ਹੈ, ਰਾਈਟ?
yeah, ਐਗਜ਼ੈਕਟਲੀ. ਬਾਕੀ ਜਿਹੜਾ ਤੁਹਾਡਾ ਐਲਗੋਰਿਥਮ ਆ, so I think social media ਦੇ ਉੱਤੇ ਤੁਹਾਨੂੰ ਇੱਕ ਚੀਜ਼ ਜ਼ਰੂਰ ਦੇਖਣੀ ਪੈਣੀ ਆ, you are feeded what you like.
ਜੀ, ਯਾ,
ਉੱਥੇ ਜਿਹੜੀ ਤੁਹਾਨੂੰ ਮੈਡੀਸਨ ਮਿਲਦੀ ਆ ਨਾ ਉੱਥੇ, ਜੇ ਤੁਸੀਂ Liberal ਹੋ, you will get Liberal feeds.
ਜੀ
You are Conservative, yes, ਤੁਹਾਨੂੰ ਕਈ ਵਾਰ ਮਿਲ ਜਾਂਦਾ ਹੈਗਾ ਦੂਸਰਾ ਲਾਈਕ ਸਮਥਿੰਗ, ਬਟ ਉਹ ਚੀਜ਼ ਬੜੀ ਐਲਗੋਰਿਥਮ ਨੇ ਬੜੀ ਚੱਕੀ ਹੋਈ ਹੈ, ਐਂਡ that's the whole ਮੈਨੂੰ ਲੱਗਦਾ।
ਜੀ। ਔਰ ਗੱਲ ਹੈ ਵੀ ਲੋਕਾਂ ਤੱਕ ਇਨਫੋਰਮੇਸ਼ਨ ਈਦਰ ਵੇ ਪਹੁੰਚ ਰਹੀ ਹੈ, ਜਿਹੜੀ ਮੈਂ ਗੱਲ ਕਰ ਰਿਹਾ ਸੀ ਵੀ it's not one ਕਿ ਇੱਕ ਫਨਲ ਥਰੂ ਦੀ ਹੋ ਕੇ ਇਨਫੋਰਮੇਸ਼ਨ ਜਾ ਰਹੀ ਹੈ, ਰਾਈਟ?
ਹੂੰ ਹੂੰ ਓ ਯਾ, ਓ ਯਾ, ਹਾਂ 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 ਹਾਂ
ਪਰ ਈਵਨ ਜਿਹੜੀ ਲੋਕਾਂ ਦੁਆਰਾ ਹੀ ਪੋਸਟ ਕੀਤੀ ਗਈ ਹੈ, ਤੁਹਾਡੇ ਕੋਲ ਜਿਹੜੀਆਂ ਡਿਫਰੈਂਟ ਫਨਲਸ ਤੋਂ ਇਨਫੋਰਮੇਸ਼ਨ ਆ ਰਹੀ ਆ, ਔਰ ਲੋਕੀ ਜਿਹੜੀ ਖਾਸ ਕਰਕੇ ਗਰਾਊਂਡ ਰਿਐਲਿਟੀ ਤੋਂ ਵੀਡੀਓਜ਼ ਬਣਾ ਕੇ ਪਾਉਂਦੇ ਨੇ, ਉਹ ਚੀਜ਼ਾਂ ਬਹੁਤ ਸ਼ਿਫਟ ਕਰ ਰਹੀਆਂ ਨੇ।
ਪਹੁੰਚ ਰਹੀ ਆ। ਹਾਂਜੀ, ਯਾ,
ਔਰ ਮੈਨੂੰ ਜਿੰਨਾ ਕਿ ਦੇਖਣ ਦੇ ਵਿੱਚ ਨਜ਼ਰ ਆਇਆ ਵੀ ਜਿੰਨੀ ਵੀ ਮੇਰੀ ਗੱਲਬਾਤ ਹੋ ਰਹੀ ਹੈ, ਜਿਹੜੇ ਯੰਗਸਟਰ ਵੋਟਰ ਹੈਗੇ ਨੇ, ਉਹ ਬਹੁਤ ਅਗਰੈਸਿਵਲੀ ਨਿਕਲ ਕੇ ਬਾਹਰ ਆ ਰਹੇ ਨੇ ਤੇ ਕਾਫੀ ਜ਼ਿਆਦਾ ਜਿਹੜੀ ਹੈ VOTING ਹੈ ਹੈਪਨ ਵੀ ਹੋ ਰਹੀ ਹੈ ਲੋਕਾਂ ਦੀ। ਔਰ ਖਾਸ ਕਰਕੇ ਮੈਨੂੰ ਲੱਗਦਾ ਵੀ ਜਿੱਦੋ ਜਹਿਦ ਆ Liberal ਦੇ ਨਾਲ ਅਗੇਂਸਟ, ਹੁਣ ਜਿਹੜੇ ਲੋਕੀ ਹੋ ਗਿਆ ਵੀ ਨਹੀਂ, ਅੱਗੇ ਮੈਂ ਜੇ ਪਾਉਂਦਾ ਨਹੀਂ ਪਾਉਂਦਾ, ਹੁਣ ਮੇਰੀ ਗੱਲ ਆ ਗਈ ਅਣਖ ਤੇ ਵੀ ਹੁਣ ਮੈਂ ਵੋਟ ਪਾਉਣੀ ਪਾਉਣੀ ਆ।
ਯਾ, ਯੈਸ। ਦੇਖੋ, ਆਪਾਂ ਇੱਕ ਵਾਰੀ ਪਹਿਲਾਂ ਗੱਲ ਕੀਤੀ ਸੀ ਵੀ ਜਿਹੜੇ ਇਹ ਸ਼ਾਇਦ Liberals ਨੂੰ ਪੋਲਸ ਬਹੁਤ ਐਡਵਾਂਸ ਦਿਖਾ ਰਹੇ ਨੇ, ਸ਼ਾਇਦ Conservatives ਦੀ ਜਿਹੜੀ ਇੱਕ VOTING bank ਹੈਗੀ ਆ, ਉਸ ਨੂੰ ਉਤਸ਼ਾਹ ਦੇ ਸਕਦੀ ਆ to have a bigger turnout.
ਜੀ ਜੀ।